ਹਾਂਜੀ ਸਰ, ਇੱਕ ਪਾਂਛਟੇ ਤੋਂ ਮਾਮਲਾ ਆਇਆ ਬੱਚੇ ਦਾ, ਜਿਹਦੀ ਉਹਦੀ ਮੌਤ ਹੋ ਗਈ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਮੈਂ ਐਸਆਈ ਗੁਰਦੀਪ ਸਿੰਘ, ਇੰਚਾਰਜ ਚੌਂਕੀ ਪਾਂਛਟਾ, ਥਾਣਾ ਰਾਵਲਪਿੰਡੀ। ਸਾਨੂੰ ਕੱਲ੍ਹ ਇਤਲਾਹ ਮਿਲੀ ਸੀਗੀ ਕਿ ਗਿਆਰਾਂ ਸਾਲ ਦੇ ਬੱਚੇ ਨੇ ਮਤਲਬ ਦੀ ਮੌਤ ਹੋਈ ਆ ਤੇ ਇਹ ਉਹਨੇ ਸ਼ਾਇਦ ਹੈਂਗਿੰਗ ਹੋਈ ਆ। ਤੇ ਜਦ ਅਸੀਂ ਮੌਕੇ ਤੇ ਮਤਲਬ ਕੱਲ੍ਹ ਹਸਪੀਟਲ ਪੁੱਜੇ, ਹਸਪੀਟਲ ਤੋਂ ਉਹਦੇ ਘਰ ਵਾਰਸਾਂ ਨਾਲ ਸੰਪਰਕ ਹੋਇਆ ਸਾਡਾ। ਬੱਚੇ ਦਾ ਨਾਮ ਪ੍ਰਭਜੋਤ ਸਿੰਘ ਸਨ of Jarnail Singh, ਇਹ ਵਾਸੀ ਪਾਂਛਟਾ, ਉਮਰ ਹੈਗੀ ਹੈ ਗਿਆਰਾਂ ਸਾਲ। ਇਹ ਆਪਣੇ ਪਿਤਾ ਨੂੰ ਕਹਿ ਲਓ ਕਿ ਅ, ਚਾਈਨਾ ਡੋਰ ਲਿਆਉਣ ਲਈ ਕਹਿੰਦਾ ਹੋਊਗਾ। ਬਾਪ ਨੇ ਤਾਂ ਆਪਣਾ ਫਰਜ਼ ਨਿਭਾਉਂਦੇ ਹੋਏ ਕਿ ਉਹਨੂੰ ਜੋ ਚੀਜ਼ ਸਰਕਾਰ ਵੱਲੋਂ ਬੈਨ ਆ, ਜਿਹਦੇ ਨੁਕਸਾਨ ਆ ਪੰਛੀਆਂ ਨੂੰ ਵੀ ਆ, ਇਨਸਾਨਾਂ ਨੂੰ ਵੀ ਹੈਗੇ ਆ, ਉਹਨੇ ਉਹਨੂੰ ਨਹੀਂ ਲਿਆ ਕੇ ਦਿੱਤੀ ਤੇ ਮਨਾ ਕੀਤਾ। ਤੇ ਇਹ ਦੂਜੇ ਕੰਮ 'ਚ ਨਾਲ ਦੇ 'ਚ ਪੜ੍ਹਨ ਨੂੰ ਕਹਿ ਤਾ ਜਾ ਕੇ ਪੜ੍ਹ, ਉਹਨਾਂ ਨੇ ਉਹ ਆਪੋ ਆਪਣੇ ਕੰਮਾਂ 'ਚ ਲੱਗ ਗਏ। ਇੰਨੇ 'ਚ ਉਹ ਵੀਹ ਪੱਚੀ ਮਿੰਟ ਬਾਅਦ ਸ਼ਾਇਦ ਉਹ ਨਹੀਂ ਜਾ ਕੇ ਦੇਖਿਆ ਵੀ ਬੱਚਾ ਮਤਲਬ ਬੋਲਦਾ ਕਾਹਤੋਂ ਨਹੀਂਗਾ, ਜਾਂ ਉਹਨਾਂ ਸਮ- ਕੁੰਡਾ ਖੜਕਾਇਆ। ਕੁੰਡਾ ਜਦ ਖੜਕਾਉਣ ਤੇ ਉਹਨੇ ਨਹੀਂ ਖੋਲ੍ਹਿਆ ਤੇ ਇਹਨਾਂ ਨੇ ਫਿਰ ਆ ਕੋਸ਼ਿਸ਼ ਕੀਤੀ, ਦਰਵਾਜ਼ਾ ਭੰਨਿਆ ਜਾਂ ਕੁਝ ਵੀ ਕੀਤਾ ਤੇ ਬੱਚਾ ਜਿਹੜਾ ਹੈਂਗਿੰਗ ਹੋਈ ਪਈ ਸੀਗੀ। ਜਿਹੜਾ ਦਰਵਾਜ਼ੇ ਦੇ ਹੁੰਦਾ ਨਾ ਉਹ, ਇਹ ਖਿੜਕੀਆਂ ਦਾ ਪਾਈਪ ਪਰਦਿਆਂ ਵਾਲਾ, ਉਹਦੇ ਕਲੰਪ ਦੇ ਨਾਲ ਬੱਚਾ ਕਹਿੰਦੇ ਵੀ ਅਸੀਂ ਮਤਲਬ ਇਹਦਾ ਆਪਣੀ ਗੱਲ ਚ ਕਪੜਾ ਪਾਇਆ।
ਅਸਲ ਕਾਰਨ ਕੀ ਸੀਗਾ?
ਹਾਂਜੀ, ਅਸਲ ਕਾਰਨ ਤਾਂ ਹਾਂਜੀ,
ਅਸਲ ਕਾਰਨ ਕੀ ਸੀ? ਕੋਈ ਜਨਮ ਦਿਨ ਜਨਮ ਦਿਨ ਸੀ ਕਹਿੰਦੇ, ਪਤਾ ਲੱਗਾ ਸੀ? ਕੋਈ ਜਨਮ ਦਿਨ ਸੀ ਬੱਚੇ ਵੱਡੇ ਦਾ ਪਤਾ?
ਨਹੀਂ ਉਹ ਉਹ ਤਾਂ ਸੀਗਾ ਹੀ ਸੀ।
ਹੂੰ।
ਜਿਹੜਾ ਜਨਮ ਦਿਨ ਦੀ ਗੱਲ ਕਰਦੇ ਆ ਨਾ, ਉਹ ਜਨਮ ਦਿਨ ਤਾਂ ਸੀਗਾ ਹੀ ਸੀ। ਉਹਨਾਂ ਨੂੰ ਇਹ ਥੋੜ੍ਹਾ ਪਤਾ ਸੀ ਵੀ ਇੱਕ ਬੱਚੇ ਦਾ ਜਨਮ ਦਿਨ ਦੂਜੇ ਦਾ ਕੀ ਹੋ ਜਾਊਗਾ।
ਹੂੰ।
ਅਸਲ ਵਿੱਚ ਮਤਲਬ ਉਹਨੀ ਇਹ, ਉਹਨਾਂ ਦੀਆਂ ਖੁਸ਼ੀਆਂ ਤਾਂ ਸਾਰੀਆਂ ਭੰਗ ਹੋ ਗਈਆਂ ਵਿਚਾਰੇ ਦੀਆਂ।
ਹੂੰ।
ਤਾਂ ਅਸੀਂ ਨਾ ਮਤਲਬ ਪੋਸਟਮਾਰਟਮ ਕਰਵਾਇਆ ਹੈ, ਜੋ ਵੀ ਕਾਜ਼ ਆਫ ਡੈਥ ਹੈਗਾ ਆ, ਜਿੱਦਾਂ ਵੀ ਆ, ਮਤਲਬ ਜੇ ਅਗਰ ਕੋਈ ਇੱਦਾਂ ਦੀ ਕੋਈ ਗੱਲਬਾਤ ਸਾਹਮਣੇ ਆਉਂਦੀ ਆ, ਆਪਾਂ ਤੱਥਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਊਗੀ।
ਹਾਂਜੀ ਮੈਮ।
ਹਾਂਜੀ, ਸਾਡੇ ਕੋਲ ਡੈੱਡ ਬੋਡੀ ਰਿਸੀਵ ਹੋਈ ਹੈ ਜੀ ਕੱਲ ਇੱਕ ਗਿਆਰਾਂ ਸਾਲ ਦੇ ਮੇਲ ਬੱਚੇ ਦੀ, with alleged history of hanging, ਕਿ ਗਲ 'ਚ ਫਾਹਾ ਲੈ ਕੇ ਬੱਚੇ ਦੀ ਮੌਤ ਹੋਈ ਹੈ। ਇਹ ਇਹਦੀ ਹਿਸਟਰੀ ਦਿੱਤੀ ਗਈ ਸੀ। ਸਾਡੇ ਕੋਲ ਬੋਡੀ ਲੈ ਕੇ ਆਏ ਸੀਗੇ ਤੇ ਬੱਚਾ ਬ੍ਰੌਟ ਡੈਡ ਸੀਗਾ ਇੱਥੇ ਸਾਡੇ ਕੋਲ, ਤੇ ਫਿਰ ਮੋਰਚਰੀ ਸ਼ਿਫਟ ਕੀਤਾ ਸੀ ਬੱਚੇ ਨੂੰ, ਤੇ ਅੱਜ ਪੁਲਿਸ ਪੇਪਰਸ ਰੈਡੀ ਕਰਕੇ ਸਾਡੇ ਕੋਲ ਲੈ ਕੇ ਆਏ ਨੇ ਆਈਓ ਸਾਹਿਬ, ਤੇ ਅੱਜ ਉਹਨਾਂ ਦਾ ਪੋਸਟਮਾਰਟਮ ਐਗਜ਼ਾਮੀਨੇਸ਼ਨ ਕੀਤਾ ਗਿਆ ਹੈ ਬੱਚੇ ਦਾ। ਤੇ ਬਾਕੀ ਅ, ਉਸ ਤੋਂ ਬਾਅਦ ਪੋਸਟਮਾਰਟਮ ਕਰਨ ਤੋਂ ਬਾਅਦ ਬੱਚੇ ਦੀ ਡੈੱਡ ਬੋਡੀ ਆਪਾਂ ਰਿਲੇਟਿਵਸ ਨੂੰ ਹੈਂਡਓਵਰ ਕਰ ਦਿੱਤੀ ਹੈ ਫॉर ਕ੍ਰੀਮੇਸ਼ਨ।
ਕੁਛ ਕੋਈ ਜਾਣਕਾਰੀ ਹੈ ਵੀ ਕਿਸ ਤਰ੍ਹਾਂ ਮੌਤ ਹੋਈ ਹੈ ਜੀ?
ਕੁਐਰੀ ਬੇਸਿਕਲੀ ਤਾਂ ਐਲੈਜਡ ਹਿਸਟਰੀ ਆਫ ਹੈਂਗਿੰਗ ਹੀ ਉਹਨਾਂ ਨੇ ਕਿਹਾ ਹੈ, ਬਾਕੀ ਪੋਸਟਮਾਰਟਮ ਰਿਪੋਰਟ 'ਚ ਪਤਾ ਲੱਗ ਜਾਏਗਾ ਕਿ ਕੀ ਕਾਰਨ ਹੈ।
ਠੀਕ ਹੈ ਜੀ, ਕੀ ਨਾਂ ਜੀ ਤੁਹਾਡਾ?
Doctor Chaman.
Thank you.